ਸੰਗਰੂਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ ਨੂੰ ਉਤਾਰਿਆ ਗਿਆ ਹੈ ਤੇ ਅੱਜ ਉਹਨਾਂ ਸੰਗਰੂਰ ਤੋਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਮਿਲ ਕੇ ਸੰਗਰੂਰ ਜ਼ਿਲ੍ਹੇ ਦੀਆਂ ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਤੇ ਭਵਾਨੀਗੜ੍ਹ ਦੇ ਵਿੱਚ ਉਹਨਾਂ ਵੱਲੋਂ ਮੰਡੀ ਅੰਦਰ ਚੱਲ ਰਹੇ ਸੀਜ਼ਨ ਦਾ ਜਾਇਜ਼ਾ ਲਿਆ ਗਿਆ ਅਤੇ ਲੇਬਰ ਜਾਂ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਮੌਕੇ ਤੇ ਹੀ ਹੱਲ ਵੀ ਕੀਤਾ। ਇਸ ਮੌਕੇ ਆੜ੍ਹਤੀਆ ਐਸੋਸੀਏਸ਼ਨ ਦੇ ਵੱਲੋਂ ਉਹਨਾਂ ਦਾ ਜਨਮ ਦਿਨ ਵੀ ਮਨਾਇਆ ਗਿਆ ਤੇ ਕੇਕ ਵੀ ਕੱਟਿਆ ਗਿਆ।
ਜਿੰਨੇ ਵੀ ਅੱਜ ਇੱਥੇ ਆਮ ਆਦਮੀ ਪਾਰਟੀ ਦੇ ਸਾਥੀ ਪਹੁੰਚੇ, ਜਿਨ੍ਹਾਂ ਨੇ ਵਧਾਈ ਦਿੱਤੀ, ਆੜ੍ਹਤੀਆ ਸਾਹਿਬਾਨ, ਮੈਂ ਸੰਗਰੂਰ ਵਾਲਿਆਂ ਦਾ ਵੀ, ਭਵਾਨੀਗੜ੍ਹ ਵਾਲਿਆਂ ਦਾ ਵੀ ਧੰਨਵਾਦ ਕਰਦਾ ਭਾਈ ਜਿਹੜੇ ਕੇਕ ਲੈ ਕੇ ਆਏ, ਤੇ ਸਾਰੇ ਜ਼ਿਮੀਂਦਾਰਾਂ ਦਾ ਜਿਨ੍ਹਾਂ ਨੇ ਅੱਜ ਵਧਾਈਆਂ ਦਿੱਤੀਆਂ, ਚਾਹੇ ਮੈਸੇਜ ਰਾਹੀਂ, ਫੋਨ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਹੂੰ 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 ਅ, ਮੀਤ ਜੀ, ਸੀਐਮ ਪੰਜਾਬ ਕਹਿੰਦੇ ਸੀ ਵੀ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਖੱਜਲ ਖੁਆਰੀ ਨਹੀਂ ਹੋਊਗੀ, ਤੁਸੀਂ ਵੀ ਦੌਰਾ ਕੀਤਾ ਹੈ, ਕੀ ਕਿਸਾਨਾਂ ਵੱਲੋਂ?
ਦੇਖੋ, ਸਾਡੀ ਸਰਕਾਰ ਬਣੀ ਨੂੰ ਦੋ ਸਾਲ ਹੋਏ ਆ ਤੇ ਉਸ ਤੋਂ ਬਾਅਦ ਜਿੰਨੇ ਸੀਜ਼ਨ ਆਇਆ, ਚਾਹੇ ਕਣਕ ਦਾ ਚਾਹੇ ਝੋਨੇ ਦਾ, ਅਸੀਂ ਆਪਣੇ ਵੱਲੋਂ ਹੰਡਰਡ ਪਰਸੈਂਟ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਕੋਈ ਜਿਹੜੀ ਪਰੇਸ਼ਾਨੀ ਹੈ ਉਹ ਨਾ ਆਵੇ। ਚਲੋ ਮੈਂ ਸੰਗਰੂਰ ਤਾਂ ਪਹਿਲੀ ਵਾਰ ਆਇਆ, ਕਿਉਂਕਿ ਮੇਰਾ ਪਹਿਲਾ ਹਲਕਾ, ਕਿਉਂਕਿ ਮੈਂ ਇਲੈਕਸ਼ਨ ਬਰਨਾਲੇ ਤੋਂ ਲੜਦਾ, ਦੋ ਵਾਰੀ ਉੱਥੋਂ ਐਮ ਐਲ ਏ ਹਾਂ। ਮੈਂ ਬਰਨਾਲੇ ਹਲਕੇ ਦੀ ਤਕਰੀਬਨ ਹਰੇਕ ਮੰਡੀ 'ਚ, ਜਦੋਂ ਵਿਰੋਧੀ ਧਿਰ ਦਾ ਐਮ ਐਲ ਏ ਸੀ ਉਦੋਂ ਵੀ ਜਾਂਦੇ ਰਹੇ, ਉਦੋਂ ਵੀ ਕੋਈ ਆਪਣੇ ਪੱਧਰ 'ਤੇ ਗੱਲ ਕਰਕੇ ਡੀ ਸੀ ਸਾਹਿਬ ਨਾਲ, ਕੋਈ ਡੀ ਐਫ ਐਸ ਸੀ ਨਾਲ, ਉਦੋਂ ਵੀ ਚਲੋ ਜੇ ਕੋਈ ਪਰੇਸ਼ਾਨੀ ਹੁੰਦੀ ਤਾਂ ਕੋਸ਼ਿਸ਼ ਕਰਦੇ ਉਹਦਾ ਹੱਲ ਕੀਤਾ ਜਾਵੇ।
ਸਹੀ ਹੈ। ਹੂੰ ਹੂੰ ਹੂੰ
ਤੇ ਹੁਣ ਦੋ ਸਾਲ ਤੋਂ ਸਰਕਾਰ 'ਚ ਆ ਤੇ ਹੁਣ ਵੀ ਤਕਰੀਬਨ ਮੰਡੀਆਂ 'ਚ ਜਾਈਦਾ ਤੇ ਕੋਸ਼ਿਸ਼ ਜਿਹੜੀ ਕਰੀਦੀ ਹੈ, ਕਿਉਂਕਿ ਸਰਕਾਰ 'ਚ ਹੁੰਦੇ ਤਾਂ ਜ਼ਿੰਮੇਵਾਰੀ ਵਧੇਰੀ ਵੱਧ ਜਾਂਦੀ ਹੈ ਵੀ ਭਾਈ ਜਿਹੜੀ ਸਮੱਸਿਆ ਨਾ ਆਵੇ।
ਹੂੰ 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 ਜੀ ਹੂੰ
ਹੁਣ ਵੀ ਅੱਜ ਕਿਉਂਕਿ ਜਿਹੜੀ ਲੇਬਰ ਯੂਨੀਅਨ ਦੀ ਸਟ੍ਰਾਈਕ ਚੱਲ ਰਹੀ ਸੀ, ਜਿਹਦੇ ਕਰਕੇ ਲਿਫਟਿੰਗ ਦੀ ਦਿੱਕਤ ਆਈ, ਸੋ ਵੀ ਸਰਕਾਰ ਲੱਗੀ ਹੋਈ ਹੈ।
ਹੂੰ ਸਹੀ
ਮੇਰੀ ਹੁਣੀ ਵੀ ਸੀ ਐਮ ਓ ਗੱਲ ਹੋਈ ਹੈ ਕਿ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਡੀ ਜੀ ਸਾਹਿਬ ਨਾਲ ਗੱਲ ਕਰਕੇ ਜਿਹੜੀ ਉਹ ਵੀ ਸਮੱਸਿਆ ਦਾ ਹੱਲ ਜਿਹੜਾ ਉਹ ਕੱਢਿਆ ਜਾ ਚੁੱਕਿਆ ਤੇ ਬੜੀ ਜਲਦੀ ਜਿਹੜੀ ਲਿਫਟਿੰਗ ਹੈ ਉਹ ਸ਼ੁਰੂ ਹੋ ਜਾਊਗੀ।
ਸਹੀ ਸਹੀ ਹੈ। ਹੂੰ ਸਹੀ।
ਸਰ, ਅਸੀਂ ਗੱਲ ਕਰੀਏ ਤੁਸੀਂ
ਅ, ਬਿਲਕੁਲ, ਮੈਂ ਅੱਜ ਸੰਗਰੂਰ ਮੰਡੀ ਦੇ ਵਿੱਚ, ਇਸ ਤੋਂ ਪਹਿਲਾਂ ਘਰਾਚੋਂ ਮੰਡੀ ਦੇ ਵਿੱਚ ਤੇ ਹੁਣ ਭਵਾਨੀਗੜ੍ਹ ਮੰਡੀ ਦੇ ਵਿੱਚ ਆਈ ਹਾਂ ਔਰ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਵੀ ਮਿਲੇ ਹਾਂ, ਸਾਡੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਨੂੰ ਵੀ ਮਿਲੇ ਹਾਂ ਤੇ ਜਿੰਨੇ ਆੜ੍ਹਤੀਏ ਭਰਾ ਨੇ ਉਹਨਾਂ ਨੂੰ ਵੀ ਮਿਲੇ।
ਫੋਨ ਬੰਦ ਕਰ ਲਿਆ।
ਸੋ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ, ਅ, ਜਿਹੜਾ ਕੰਮ ਆ ਜਿਹੜਾ ਚੱਲ ਰਿਹਾ। ਸੋ ਅੱਜ ਜ਼ਰੂਰ ਜਿਹੜੀ ਲੇਬਰ ਦੀ ਹੜਤਾਲ ਹੈਗੀ ਹੈ, ਸੋ ਉਸ ਮਸਲੇ ਦੇ ਉੱਤੇ ਵੀ ਲੱਗਿਆ ਸੀ ਕਿ ਹੜਤਾਲ ਖਤਮ ਹੋ ਕੇ ਜਿਹੜੀ ਲੋਡਿੰਗ ਹੈ ਜਿਹੜੀ ਹੋ ਸਕੇ। ਸੋ ਤਕਰੀਬਨ ਜਿਹੜਾ ਕੰਮ ਹੈ ਸਮੂਥਲੀ ਜਿਹੜਾ ਚੱਲਦਾ ਹੈ।
ਲਿਫਟਿੰਗ
ਕਣਕ ਦੀ ਕਟਾਈ ਤੋਂ ਪਹਿਲਾਂ ਮੈਡਮ ਇੱਕ ਵੱਡਾ ਫੈਸਲਾ ਲਿਆ ਗਿਆ ਸੀ ਫਾਇਰ ਬ੍ਰਿਗੇਡ ਦਾ, ਤਾਂ ਉਹ ਵੀ ਜਿਹੜੀ ਲਾਗੂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸ਼ਹਿਰ ਭਵਾਨੀਗੜ੍ਹ?
ਹਾਂ, ਦੇਖੋ, ਅ, ਮੈਂ ਜਦੋਂ ਇਲੈਕਸ਼ਨ ਲੜ ਰਹੀ ਸੀ ਤਾਂ ਇਸ ਇਲਾਕੇ ਦੀ ਲੋਕਾਂ ਦੀ ਜਿਹੜੀ ਮੰਗ ਸੀਗੀ ਫਾਇਰ ਬ੍ਰਿਗੇਡ ਨੂੰ ਲੈ ਕੇ, ਔਰ ਅ, ਸਾਡੀ ਕਾਰਵਾਈ ਵੀ ਚੱਲ ਰਹੀ ਹੈ।
ਚੱਲ ਵੀ ਜੱਟ ਵਾਲੀ ਉੱਠੀਆਂ ਗੱਲਾਂ ਬੇਲੀ ਸੌ
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਾਇਰ ਸਟੇਸ਼ਨ ਵੀ ਜਿਹੜਾ ਭਵਾਨੀਗੜ੍ਹ ਦੇ ਵਿੱਚ ਲੈ ਕੇ ਆਵਾਂਗੇ।
ਸਹੀ ਹੈ।
ਇਨ ਬਿਟਵੀਨ ਅਸੀਂ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਅ, ਜਿਹੜਾ ਇੱਕ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ, ਜਿਵੇਂ ਲਾਸਟ ਸੀਜ਼ਨ ਦੇ ਵਿੱਚ ਵੀ ਅਸੀਂ ਖੜੀ ਕੀਤੀ ਸੀ, ਸੋ ਅੱਜ ਵੀ ਭਵਾਨੀਗੜ੍ਹ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਕਿ ਅ, ਨਗਰ ਕੌਂਸਲ ਦੇ ਦਫ਼ਤਰ ਦੇ ਮੂਹਰੇ ਜਿਹੜੀ ਉਹ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਖੜੀ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਹੋਣ ਤੋਂ ਪਹਿਲਾਂ ਜਿਹੜਾ ਉਹਦਾ ਆਪਾਂ ਨੂੰ ਅ, ਜਿਹੜਾ ਸੀ ਉਹਨੂੰ ਹੱਲ ਕਰ ਸਕੀਏ।
ਲਿਫਟਿੰਗ ਨੂੰ ਲੈ ਕੇ ਆੜ੍ਹਤੀ ਨੂੰ ਬੜੀ ਮੁਸ਼ਕਲ ਆ ਰਹੀਆਂ ਨੇ, ਲਿਫਟਿੰਗ ਨਹੀਂ ਹੋ ਰਹੀ ਜੀ ਮੰਡੀਆਂ ਦੇ ਵਿੱਚ, ਕਿਵੇਂ ਪ੍ਰਬੰਧ ਕਰੋਗੇ ਇਸ ਲਈ?
ਦੇਖੋ, ਜਿਹੜੇ ਲਿਫਟਿੰਗ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਨੇ ਜਿਹੜੀ ਲੇਬਰ ਯੂਨੀਅਨ ਦੀ ਜਿਹੜੀ ਸਮੱਸਿਆ ਹੈਗੀ ਆ, ਲੇਬਰ ਜਿਹੜੇ ਕੰਮ ਨੇ ਸਾਡੇ, ਉਹਨਾਂ ਦੀ ਸਮੱਸਿਆ, ਅਸੀਂ ਹਰ ਉਹਨਾਂ ਦੇ ਨਾਲ ਸਹਿਮਤ ਹਾਂ। ਉਹਨਾਂ ਦੀ ਜਿਹੜੀ ਵੀ ਕੋਈ ਪ੍ਰਪੋਜ਼ਲ ਆ, ਅਸੀਂ ਬਣਾ ਕੇ ਭੇਜ ਰਹੇ ਹਾਂ। ਸੋ ਸੈਂਟਰ ਦੇ ਹੱਥ ਆ ਕਿ ਉਹ ਜਿਹੜੇ ਸਾਡੇ ਲੋਕ ਨੇ, ਇਹਨਾਂ ਦੀ ਜਿਹੜੀ ਉਹ ਪ੍ਰਪੋਜ਼ਲ ਆ ਉਹਨੂੰ ਮੰਨੇ ਔਰ ਜਿਹੜੇ ਅ, ਕਾਮੇ ਨੇ, ਜਿਹੜੇ ਮਜ਼ਦੂਰ ਨੇ, ਉਹਨਾਂ ਦੇ ਉਹਨਾਂ ਨੂੰ ਰੋਟੀ ਜਿਹੜੀ ਮਿਲਦੀ, ਹੱਕ ਮਿਲਣਾ ਚਾਹੀਦਾ।
ਓਕੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।